ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਬੋਲਦੇ ਹੋ ਜੀ?
ਵੀਰੇ, ਜਲਾਲਾਬਾਦ ਤੋਂ ਬੋਲ ਰਹੇ ਹਾਂ।
ਹਾਂਜੀ, ਕਰਨ ਅਰਜੁਨ ਲੋਟਰੀ ਏਜੰਸੀ ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਸਰ।
ਕੱਲ ਲਾਟਰੀ ਪਾ ਗਏ ਸੀ ਨਾ ਜੀ?
ਹਾਂਜੀ ਹਾਂਜੀ।
ਕੱਲ ਤੁਸੀਂ ਦੋ ਕਾਪੀਆਂ ਪਾਈਆਂ ਜੀ, ਇੱਕ ਛੇ ਵਜੇ ਵਾਲੀ, ਇੱਕ ਅੱਠ ਵਜੇ ਵਾਲੀ।
ਹਾਂਜੀ।
ਉਹਦੇ ਨਾ ਤੁਹਾਡਾ ਪ੍ਰਾਈਜ਼ ਲੱਗਿਆ ਜੀ।
ਇੱਕ ਵਾਰ ਫੇਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਰਨ ਅਰਜੁਨ ਲੋਟਰੀ ਏਜੰਸੀ ਤੋਂ, ਜਿੱਥੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਇਨਾਮ ਲੱਗੇ ਆ, ਸਤਾਰਾਂ ਤਰੀਕ ਨੂੰ, ਅਠਾਰਾਂ ਨੂੰ, ਫਿਰ ਵੀਹ ਤਰੀਕ ਨੂੰ। ਤਾਂ ਇੱਕ ਕਸਟਮਰ ਜਿਸ ਦਾ ਪੰਜਾਹ ਹਜ਼ਾਰ ਦਾ ਇਨਾਮ ਲੱਗਿਆ, ਉਸ ਨੂੰ ਹੱਲੇ ਤੱਕ ਜਿਹੜਾ ਹੈਗਾ ਫੋਨ ਨਹੀਂ ਕੀਤਾ ਗਿਆ, ਤਾਂ ਹੁਣ ਉਸ ਨੂੰ ਫੋਨ ਕਰਾਂਗੇ। ਅੱਜ ਤੁਹਾਨੂੰ ਅ, ਦਿਖਾਵਾਂਗੇ ਜਦੋਂ ਇਹ ਫੋਨ ਕਰਦੇ ਹੁੰਦੇ ਆ, ਕਿਸੇ ਦਾ ਇਨਾਮ ਲੱਗਦਾ ਹੈ ਤਾਂ ਫਿਰ ਅੱਗੋਂ ਕਿੱਦਾਂ ਦਾ ਰਿਐਕਸ਼ਨ ਹੁੰਦਾ ਹੈ। ਤਾਂ ਬਾਈ, ਲਾਓ ਫੋਨ।
ਹਾਂਜੀ ਹਾਂਜੀ, ਲੱਗ ਗਿਆ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਬੋਲਦੇ ਹੋ ਜੀ?
ਵੀਰੇ, ਜਲਾਲਾਬਾਦ ਤੋਂ ਬੋਲ ਰਹੇ ਹਾਂ।
ਹਾਂਜੀ, ਕਰਨ ਅਰਜੁਨ ਲੋਟਰੀ ਏਜੰਸੀ ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਸਰ।
ਕੱਲ ਲਾਟਰੀ ਪਾ ਗਏ ਸੀ ਨਾ ਜੀ?
ਹਾਂਜੀ ਹਾਂਜੀ।
ਕੱਲ ਤੁਸੀਂ ਦੋ ਕਾਪੀਆਂ ਪਾਈਆਂ ਜੀ, ਇੱਕ ਛੇ ਵਜੇ ਵਾਲੀ, ਇੱਕ ਅੱਠ ਵਜੇ ਵਾਲੀ।
ਹਾਂਜੀ।
ਉਹਦੇ ਨਾ ਤੁਹਾਡਾ ਪ੍ਰਾਈਜ਼ ਲੱਗਿਆ ਜੀ ਪੰਜਾਹ ਹਜ਼ਾਰ ਰੁਪਏ ਦਾ, ਛਪੰਜਾ ਅਠਵੰਜਾ ਛੇ ਸੌ ਦਸ number ਤੇ।
H D F C bank smart ਹਬ व्यापार पर चौदह सौ रुपये प्राप्त।
ਠੀਕ ਹੈ ਸਰ, ਵਧਾਈਆਂ ਸਰ, ਵਧਾਈਆਂ।
ਤੁਹਾਨੂੰ ਵਧਾਈਆਂ ਜੀ। ਕਦੋਂ ਆ ਰਹੇ ਹੋ ਸਾਡੇ ਕੋਲ?
ਸਰ, ਕੱਲ ਆ ਜਾਂਗੇ।
ਅੱਛਾ, ਹੁਣੇ ਹੀ ਆ ਜਾਓ, ਹੁਣੇ ਹੀ ਪੈਸੇ ਦੇ ਦਈਏ ਤੁਹਾਨੂੰ।
ਹਾਂਜੀ। ਨਹੀਂ, ਹੁਣ ਸਰ ਬਾਹਰ ਆਣਾ ਫੈਮਿਲੀ ਨਾਲ।
ਅੱਛਾ ਅੱਛਾ।
ਹਾਂਜੀ।
ਚਲੋ, ਵਧਾਈਆਂ ਜੇ ਸਾਡੇ ਵੱਲੋਂ, ਕਰਨ ਅਰਜੁਨ ਲੋਟਰੀ ਏਜੰਸੀ ਵੱਲੋਂ। ਤੁਸੀਂ ਸਵੇਰੇ ਆ ਕੇ ਤੇ ਆਪਣੀ ਟਿਕਟ ਕਲੇਮ ਕਰਵਾ ਲਓ ਜ਼ਰੂਰ ਸਾਡੇ ਕੋਲੋਂ।
H D F C bank smart hub व्यापार पर दो सौ दस रुपये प्राप्त हुए।
ਠੀਕ ਹੈ ਸਰ, ਠੀਕ ਹੈ, ਮੁਬਾਰਕਾਂ ਨਾਲੇ।
ਠੀਕ ਠੀਕ ਹੈ, ਠੀਕ ਹੈ ਸਰ, ਠੀਕ।
ਤਾਂ ਬਿਲਕੁਲ, ਹਾਂਜੀ, ਕੀ ਕਹਿੰਦੇ ਭਾਈ ਫਿਰ?
ਭਾਈ ਬਹੁਤ ਖੁਸ਼ ਸੀਗੇ। ਜਲਾਲਾਬਾਦ ਦਾ ਲੋਕਲ ਹੀ ਪ੍ਰਾਈਜ਼ ਲੱਗਿਆ ਜੀ ਕੱਲ ਆਪਣੇ ਕੋਲੇ ਅਠਵੰਜਾ ਛੇ ਸੌ ਦਸ, ਜਿਨ੍ਹਾਂ ਨਾਲ ਆਪਾਂ ਹੁਣੇ ਹੀ ਗੱਲ ਕੀਤੀ ਹੈ। ਉਹ ਕੱਲ ਆਣਗੇ, ਕਹਿੰਦੇ ਫੈਮਿਲੀ ਨਾਲ ਕਿਤੇ ਕੰਮ ਆ ਅਸੀਂ, ਸੋ ਕੱਲ ਆਪਣੇ ਕੋਲ ਆਣਗੇ। ਪਿਛਲੇ ਤਿੰਨ ਦਿਨਾਂ ਦੇ ਵਿੱਚ ਤਿੰਨ ਪ੍ਰਾਈਜ਼ ਲੱਗ ਗਏ ਆ ਜੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ।
ਹੂੰ
ਸਿਰਫ ਇੱਕ ਸੌ ਪਚੱਤਰ ਰੁਪਏ ਦੀ ਕਾਪੀ ਹੁੰਦੀ ਹੈ, ਜਿਹਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਦੇ ਤਿੰਨ ਇਨਾਮ ਲੱਗ ਗਏ ਜੀ ਆਪਣੇ ਕੋਲ ਜੀ। ਅਗਲਾ ਬੰਪਰ ਕੱਲ ਆ ਰਿਹਾ ਜੀ, ਆਜੋ ਆਪਾਂ ਉਹ ਵੀ ਦਿਖਾ ਦਈਏ।
ਜੀ।
ਅੱਜ ਉਹ ਤਿੰਨ ਕਰੋੜ ਸਵੇਰੇ ਦੇਈਏ ਜਲਾਲਾਬਾਦ ਨੂੰ। ਲਓ ਜੀ।
ਤਾਂ ਬਿਲਕੁਲ ਕੱਲ ਤਿੰਨ ਕਰੋੜ ਆ ਰਿਹਾ।
ਤਿੰਨ ਕਰੋੜ ਆ ਰਿਹਾ ਜੀ ਕੱਲ, ਤਿੰਨ ਕਰੋੜ ਪੰਜ ਸੌ ਰੁਪਏ ਦੀ ਟਿਕਟ ਹੈ। ਸਪੈਸ਼ਲ ਬੰਪਰ ਹੈ ਨਾਗਾਲੈਂਡ ਦਾ ਡੀਅਰ ਸਪੈਸ਼ਲ ਬੰਪਰ ਦੋ ਹਜ਼ਾਰ ਪੱਚੀ ਕੱਲ ਨਿਕਲਣ ਜਾ ਰਿਹਾ ਜੀ।
ਤਿੰਨ ਕਰੋੜ ਦਾ?
ਹਾਂਜੀ, ਤਿੰਨ ਕਰੋੜ।
ਕਿੰਨੇ ਦੀ ਟਿਕਟ ਹੈ ਜੀ?
ਪੰਜ ਸੌ ਰੁਪਏ ਦੀ ਟਿਕਟ ਹੈ ਜੀ।
ਕਿੰਨੇ ਵਜੇ ਨਿਕਲਦਾ ਕੱਲ?
ਕੱਲ ਛੇ ਵਜੇ। ਅੱਗੇ ਕਈ ਵਾਰ ਕਸਟਮਰ ਕਨਫਿਊਜ਼ ਹੋ ਜਾਂਦੇ ਸੀ ਕਿ ਪ੍ਰਾਈਸ ਅੱਠ ਵਜੇ ਨਿਕਲਦੇ, ਹੁਣ ਪ੍ਰਾਈਸ ਦਾ ਟਾਈਮ ਚੇਂਜ ਕਰ ਦਿੱਤਾ ਗਿਆ, ਛੇ ਵਜੇ ਦੇ ਕਰ ਦਿੱਤੇ ਗਏ ਆ ਸਾਰੇ ਪ੍ਰਾਈਸ ਜੀ।
ਜੀ। ਤੇ ਬੀਤੇ ਤਿੰਨ ਦਿਨਾਂ ਚੋਂ ਤਿੰਨ ਇਨਾਮ ਲਗਾਤਾਰ ਆ ਗਏ।
ਹਾਂਜੀ, ਤਿੰਨ ਇਨਾਮ ਲੱਗ ਗਏ ਜੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ।
ਜੀ
ਇੱਕ ਮੋਗੇ ਨਿਕਲਿਆ ਸੀਗਾ, ਇੱਕ ਇਹ ਲੋਕਲ ਨਿਕਲਿਆ, ਇੱਕ ਚਲੋ ਸਾਹਮਣੇ ਨਹੀਂ ਆਇਆ ਬੰਦਾ, ਉਹ ਵੀ ਇੱਥੇ ਲੋਕਲ ਹੀ ਸੀਗਾ ਜਲਾਲਾਬਾਦ ਦਾ। ਸੋ ਸਵੇਰੇ ਆਪਾਂ ਇਹਨਾਂ ਨਾਲ ਜ਼ਰੂਰ ਮਿਲਵਾਵਾਂਗੇ, ਜਿਨ੍ਹਾਂ ਨੂੰ ਕੱਲ ਪੰਜਾਹ ਹਜ਼ਾਰ ਰੁਪਏ ਦਾ ਲੱਗਿਆ, ਸਵੇਰੇ ਆਪਣੇ ਕੋਲ ਆਣਗੇ, ਆਪਾਂ ਜ਼ਰੂਰ ਮਿਲਵਾਵਾਂਗੇ ਉਹਨਾਂ ਨਾਲ ਵੀ।
ਜੀ।
ਜੀ।
ਤਾਂ ਬਿਲਕੁਲ ਕਰਨ ਅਰਜੁਨ ਲੋਟਰੀ ਏਜੰਸੀ ਤੇ ਮੌਜੂਦ ਆ, ਜਿੱਥੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦਿਨਾਂ 'ਚ ਲਗਾਤਾਰ ਤਿੰਨ ਇਨਾਮ ਲੱਗੇ ਆ ਪੰਜਾਹ ਪੰਜਾਹ ਹਜ਼ਾਰ ਦੇ, ਤੇ ਕੱਲ ਤਿੰਨ ਕਰੋੜ ਦਾ ਇਨਾਮ ਲੱਗਣ ਵਾਲਾ, ਜਿਸ ਦੀ ਟਿਕਟ ਦਾ ਰੇਟ ਹੈ ਸਿਰਫ ਪੰਜ ਸੌ ਰੁਪਏ। ਕਰਨ ਅਰਜੁਨ ਲੋਟਰੀ ਏਜੰਸੀ, ਜਿੱਥੇ ਜਲਾਲਾਬਾਦ ਦੇ ਵਿੱਚ ਸਭ ਤੋਂ ਜ਼ਿਆਦਾ ਇਨਾਮ ਨਿਕਲਦੇ ਆ, ਰਿਕਾਰਡ ਹੈ। ਤਾਂ ਉੱਥੇ ਹੁਣ ਲਗਾਤਾਰ ਇਨਾਮ ਨਿਕਲ ਰਹੇ ਆ। ਬਾਈ ਨਾਲ ਗੱਲ ਕੀਤੀ ਫੋਨ ਤੇ, ਜਦ ਉਹਨਾਂ ਨੂੰ ਦੱਸਿਆ ਤਾਂ ਖੁਸ਼ੀ ਦਾ ਬਾਈ ਦਾ ਟਿਕਾਣਾ ਨਹੀਂ ਸੀਗਾ, ਕਹਿੰਦਾ ਕੱਲ ਨੂੰ ਲੈ ਜਾਂਗੇ, ਅੱਜ ਪਰਿਵਾਰ ਨਾਲ ਬਾਹਰ ਆ। ਤਾਂ ਤੁਸੀਂ ਵੀ ਆਪਣੀ ਕਿਸਮਤ ਜਮਾਨਾ ਚਾਹੁੰਦੇ ਹੋ ਤਾਂ ਜਰੂਰ ਆਓ ਕਰਨ ਅਰਜੁਨ ਲੋਟਰੀ ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ, ਜਿੱਥੇ ਲਗਾਤਾਰ ਇਨਾਮ ਆ ਰਹੇ ਆ ਤੇ ਕੱਲ ਤਿੰਨ ਕਰੋੜ ਰੁਪਏ ਦਾ ਇਨਾਮ ਨਿਕਲਣ ਵਾਲਾ ਹੈ। ਕਿਸੇ ਇੱਕ ਕਿਸਮਤ ਵਾਲੇ ਦਾ ਤਿੰਨ ਕਰੋੜ ਦਾ ਇਨਾਮ ਲੱਗੇਗਾ। ਬਾਕੀ ਦਸ ਦਸ ਲੱਖ ਤੇ ਪੰਜ ਪੰਜ ਲੱਖ ਦੇ ਵੀ ਪ੍ਰਾਈਜ਼ ਇਹਦੇ ਵਿੱਚ ਲੱਗਣੇ ਆ। ਟਿਕਟ ਰੇਟ ਪੰਜ ਸੌ ਰੁਪਏ ਹੈ। ਜਲਾਲਾਬਾਦ ਕਰਨ ਅਰਜੁਨ ਲੋਟਰੀ ਏਜੰਸੀ ਤੇ ਆਪਣੀ ਕਿਸਮਤ ਅਜਮਾਉਣ ਦੇ ਲਈ ਜਰੂਰ ਆਓ। ਧੰਨਵਾਦ।